ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਭਰਾ ਚੜ੍ਹਦੀ ਕਲਾ ਚ ਹੋਵੋਗੇ। ਤੇ ਅੱਜ ਦੇਖੋ ਜੀ ਵਲੋਗ ਇਦਾਂ, ਪਹਿਲਾਂ ਮੰਮੀ ਡੈਡੀ ਤੋਂ ਆਏ ਉਦੋਂ ਮੈਨੂੰ ਲੱਗਦਾ ਆਪਾਂ ਵੀਡੀਓ ਬਣਾਈ ਨਹੀਂ ਖਰੇ, ਵਲੋਗ ਤੋਂ ਬਣਾਉਂਦੇ ਨਹੀਂ ਸੀ ਆਪਾਂ। ਤੇ ਹੁਣ ਇਹ ਨਵਾਂ ਸਟਾਰਟ ਕੀਤਾ ਤੇ ਦੋ ਮਹੀਨੇ ਆ ਗਏ ਮੰਮੀ ਡੈਡੀ ਨੂੰ ਆਏ ਨੂੰ, ਤੇ ਹੁਣ ਅੱਜ ਜਾ ਰਹੇ ਨੇ। ਦੋ ਮਹੀਨੇ ਦਾ ਪਤਾ ਵੀ ਨਹੀਂ ਲੱਗਾ ਵੀ ਦੋ ਮਹੀਨੇ ਕਿਹੜੇ ਵੇਲੇ ਸੱਚੀ ਉੱਡ ਗਏ। ਸਾਨੂੰ ਅੱਜ ਬੜਾ ਹੀ ਥੋੜਾ ਉਦਾਸ ਹਾਂ ਵੀ ਮੰਮੀ ਡੈਡੀ ਹੁਣੀ ਚੱਲੇ ਆ, ਤੇ ਬੱਚੇ ਵੀ ਇੱਥੇ ਬਹੁਤ ਖੁਸ਼ ਸੀ, ਬੱਚਿਆਂ ਦਾ ਬੜਾ ਦਿਲ ਲੱਗਾ ਸੀ, ਮੰਮੀ ਡੈਡੀ ਉਹਨਾਂ ਦਾ ਵੀ ਬਹੁਤ ਜੀਅ ਲੱਗਾ ਸੀ। ਤੇ ਅੱਜ ਇੱਕ ਇੱਕ ਉਦਾਸੀ ਜੀ ਵੀ ਏ ਤੇ ਇੱਕ ਖੁਸ਼ੀ ਵੀ ਏ ਵੀ ਚਲੋ ਵੀਜ਼ਾ ਲੱਗਾ ਤੇ ਇੱਥੇ ਆ ਕੇ ਰਹਿ ਚੱਲੇ ਆ ਤੇ ਬੱਚਿਆਂ ਨੂੰ ਮਿਲ ਚੱਲੇ, ਸਾਨੂੰ ਮਿਲ ਚੱਲੇ ਆ। ਤੇ ਉੱਥੇ ਜਾ ਕੇ ਵੀ ਏਅਰਪੋਰਟ ਤੇ ਬਣਾਉਂਦੇ ਆ। ਮੰਮੀ ਦੱਸੋ ਤੁਹਾਨੂੰ ਕਿੱਦਾਂ ਲੱਗ ਰਿਹਾ ਅੱਜ?
ਹਾਂਜੀ ਹਾਂਜੀ, ਬੱਚਿਆਂ ਕਰਕੇ ਤੇ ਔਖਾ ਹੀ ਹੈ।
ਹਾਂਜੀ, ਤੇ ਬਾਕੀ ਚਲੋ ਖੁਸ਼ੀ ਵੀ ਹੁੰਦੀ ਤੇ ਉਦਾਸੀ ਜੀ ਵੀ ਹੁੰਦੀ ਹੈ ਨਾ।
ਹਾਂਜੀ ਹਾਂਜੀ, ਇਹ ਤੇ ਹੈ।
ਹਾਂ।
ਹੁਣ ਇੰਡੀਆ ਜਾ ਕੇ ਵੀ ਹੌਲੀ ਹੌਲੀ ਥੋੜਾ ਥੋੜਾ ਦਿਲ ਲੱਗੇਗਾ ਬੱਚਿਆਂ ਮਿਸ ਤੇ ਕਰਾਂਗੇ ਬੱਚਿਆਂ ਨੂੰ ਵੀ, ਤੁਹਾਨੂੰ ਵੀ, ਸਾਰੇ ਪਰਿਵਾਰ ਨੂੰ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ। ਚਲੋ ਕੋਈ ਨਹੀਂ, ਅਗਲੀ ਫਿਰ ਗਰਮੀਆਂ 'ਚ ਤੁਹਾਨੂੰ ਬੁਲਾਵਾਂਗੇ।
ਬਾਕੀ ਹਾਂ, ਬਾਕੀ ਬੜਾ ਵਧੀਆ ਲੱਗਾ, ਬਹੁਤ ਘੁੰਮੇ ਫਿਰੇ, ਚੰਗਾ ਲੱਗਾ।
ਹਾਂਜੀ, ਤੇ ਗਰਮੀਆਂ 'ਚ ਅਗਲੀ ਵਾਰ ਕੀ ਕਹਿੰਦੇ ਆ। ਹਾਂਜੀ ਡੈਡੀ, ਤੁਹਾਨੂੰ ਕਿੱਦਾਂ ਵਧੀਆ ਲੱਗਾ ਜਰਮਨ ਦਾ ਜਿੰਦੇ ਦੇ?
ਵਧੀਆ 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 ਲੱਗਾ।
ਹਾਂਜੀ।
ਪਰ ਹੁਣ ਚੱਲੀਏ ਪਿੰਡਾਂ ਨੂੰ, ਉੱਥੇ ਜ਼ਿਆਦਾ ਵਧੀਆ।
ਹਾਂ, ਡੈਡੀ ਹੁੰਦੇ ਕਹਿੰਦੇ ਕਹਿੰਦੇ ਉੱਥੇ ਪਿੰਡਾਂ 'ਚ ਥੋੜਾ ਖੁੱਲ੍ਹਾ ਡੁੱਲਾ ਮਾਹੌਲ ਆ, ਬਾਹਰ ਅੰਦਰ ਜਾਣਾ।
ਹਾਂ,
ਇੱਥੇ ਤੁਹਾਨੂੰ ਪਤਾ ਹਾਂ, ਇੱਥੇ ਥੋੜਾ ਬੰਦਾ ਅੰਦਰ ਅੰਦਰ ਥੋੜਾ ਜਿਹਾ ਹੋ ਜਾਂਦਾ, ਉੱਥੇ ਪਿੰਡਾਂ 'ਚ ਬਾਹਰ ਅੰਦਰ, ਕਦੀ ਇੱਧਰ, ਕਦੇ ਪੰਜ ਛੇ ਬੰਦਾ ਦਸ ਚੱਕਰ ਬਾਹਰ ਲਾਉਂਦਾ ਹਵੇਲੀ 'ਚ, ਖੇਤਾਂ 'ਚ ਤੇ ਸਾਰੇ ਪਾਸੇ ਹਨਾ।
ਫਿਰ ਸੁਰਲਾਂ ਦੇ ਨਾਲ। ਹਾਂ, ਹੋਰ ਕੀ।
ਤੇ ਚਲੋ ਡੈਡੀ ਗਰਮੀ 'ਚ ਫਿਰ ਲਾਇਓ ਗੇੜਾ।
ਹਾਂ, ਬਾਅਦ ਵੇਖਾਂਗੇ ਹੁਣ।
ਹਾਂਜੀ, ਤੇ ਜਾ ਕੇ ਏਅਰਪੋਰਟ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਫਿਰ।
ਹਾਂ ਹਾਂ।
ਹਾਂਜੀ, ਮਿਲਦੇ ਆ ਫਿਰ ਤੁਹਾਨੂੰ। ਤੇ ਆਪਣੇ ਕੀ ਕਹਿੰਦੇ ਆ, ਆ ਗਏ ਏਅਰਪੋਰਟ ਤੇ ਆਪਾਂ ਤੇ ਚੱਲੇ ਆ ਸਾਰੇ ਹੁਣ ਅੰਦਰ।
ਹਾਂ, ਆ ਗਿਆ ਕੋਈ।
ਤੇ ਬਿਟਿਆ ਟੋਪੀ ਸਹੀ ਨਹੀਂ। ਹਾਂਜੀ, ਚਲੋ ਕਿਹੜੀ ਪ੍ਰੋਬਲਮ? ਚਲੋ ਮੰਮੀ ਦਾ ਦੇਖੋ ਤੁਹਾਨੂੰ ਕਿੱਥੇ ਕਿੱਥੇ ਗਈ। ਚਲੋ ਜੀ, ਜਾ ਰਹੇ ਹਾਂ ਇੰਡੀਆ ਤੇ ਸਾਰਾ ਪਰਿਵਾਰ, ਮੰਮੀ ਡੈਡੀ ਤੇ ਕੀ ਕਹਿੰਦੇ ਇੱਧਰ ਹੁਣ ਪਤਾ ਕਰਦੇ ਆ। ਤੇ ਇੱਧਰ ਆ ਜਾਓ ਡੈਡੀ।
ਥੋੜੀ ਦੂਰ ਹੋ ਕੇ ਬਣਾ ਲਓ। ਆ ਜਾਓ ਮੰਮੀ, ਆ ਜਾਓ। ਹਾਂਜੀ, ਏਅਰਪੋਰਟ ਪਹੁੰਚ ਗਏ ਆ ਤੇ ਹੁਣ ਬੋਰਡਿੰਗ ਕਾਰਡ ਲੈਣੇ। ਲਾਈਨ ਲਾਈਨ ਬਹੁਤ ਲੰਬੀ ਲੱਗੀ, ਮਾੜੀ ਜਿਹੀ ਦਵਾ ਦਾ ਉਹਨਾਂ ਨੂੰ ਜਾਇਦਾ ਜ਼ਿਆਦਾ ਨਹੀਂ ਕਿ ਮਾੜੀ ਜਿਹੀ ਲਾਈਨ ਲਾਈਨ ਬਹੁਤ ਲੰਬੀ ਲੱਗੀ ਹੈ ਤੇ ਹੁਣ ਲੱਗਾਂਗੇ ਅਸੀਂ ਲਾਈਨ 'ਚ। ਮੈਂ ਦੇਖਦਾ ਮੈਂ ਵੀ ਲਾਈਨ 'ਚ ਲੱਗ ਜਾ ਮੈਂ, ਕਿਉਂਕਿ ਵੇਟ ਬਹੁਤ ਕਰਨੀ ਪੈਣੀ। ਇੰਨੀ ਲੰਬੀ ਲਾਈਨ ਕਿਤੇ ਘੱਟ ਹੀ ਦੇਖੀ ਦੀ, ਪਰ ਅੱਜ ਐਮੀਰੇਟਸ ਵਾਲੇ ਦੀ ਲਾਈਨ ਆ, ਦੁਬਈ ਵਾਲੇ ਦੀ ਲਾਈਨ ਬਹੁਤ ਲੰਬੀ ਹੈ। ਏਅਰਲਾਈਨ ਵੈਸੇ ਬਹੁਤ ਵਧੀਆ, ਏਅਰਲਾਈਨ ਬਹੁਤ ਜ਼ਿਆਦਾ ਵਧੀਆ। ਤੇ ਅੱਜ ਮਨ ਬੜਾ ਉਦਾਸ ਜਿਹਾ ਆ ਵੀ ਦੋ ਮਹੀਨੇ ਵਧੀਆ ਕਿੰਨਾ ਮਜ਼ੇ ਕੀਤੇ ਇੱਦਾਂ। ਤੇ ਮੰਮੀ ਡੈਡੀ ਚੱਲੇ ਨੇ, ਮੈਂ ਵੀ ਨਾਲ ਹੀ ਚੱਲਾਂ ਵਾਂ। ਤੇ ਬੱਚੇ ਤੇ ਹੁਣ ਵਾਈਫ ਕਹਿੰਦੀ ਵੀ ਨਾ ਜਾ, ਤੇ ਤੇ ਮੈਂ ਕਿਹਾ ਵੀ ਮੈਂ ਨਾਲ ਹੀ ਚੱਲ ਜਾਂਦਾ।
ਨਹੀਂ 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 ਨਹੀਂ, ਤੁਹਾਡੇ ਕੱਪੜੇ ਨਹੀਂ ਹੈਗੇ।
ਸੁਖਮਨ ਕੀ ਕਹਿੰਦੀ?
ਇਹ ਤੁਹਾਡੇ ਕੱਪੜੇ ਨਹੀਂ ਹੈਗੇ, ਇਹ ਪਾ ਕੇ ਰੱਖੋਗੇ ਸਾਰੇ।
ਇਹੀ ਪਾ ਕੇ ਰੱਖਣੀ ਹੈ।
ਤੁਹਾਨੂੰ ਗਰਮੀ ਲੱਗੇਗੀ।
ਗਰਮੀ ਮੈਂ ਜੈਕਟ ਉਤਾਰ ਲੈਣੀ,
ਫਿਰ ਵੀ ਲੱਗਣੀ।
ਫੇਰ ਕਿੱਦਾਂ ਲੱਗੇਗੀ ਜੈਕਟ ਉਤਾਰ ਕੇ? ਹਾਂਜੀ, ਦੇਖੋ ਲਾਈਨ 'ਚ ਲੱਗੇ ਆ ਤੇ ਜਿਹੜੀ ਐਮੀਰੇਟਸ ਦੁਬਈ ਦੀ ਹੈਗੀ ਆ ਏਅਰਲਾਈਨ ਹੈ ਤਾਂ ਬਹੁਤ ਵਧੀਆ, ਬਾਕੀ ਲਾਈਨ ਹੀ ਬਹੁਤ ਜ਼ਿਆਦਾ ਲੰਬੀ ਲੱਗੀ, ਕਾਫੀ ਜ਼ਿਆਦਾ ਵੇਟ ਕਰਦੇ ਵੀ ਲੋਕ। ਆਈ ਵੀ ਵੇਟ ਕਰ ਰਹੇ ਆ, ਦੇਖੋ ਕਿੰਨਾ ਕੁ ਟਾਈਮ ਲੱਗਦਾ। ਘਰ ਦੇ ਤਾਂ ਬੈਠੇ ਉੱਥੇ ਟੇਬਲ ਤੇ, ਕਹਿੰਦੇ ਮੈਂ ਕਿਹਾ ਕੁਰਸੀਆਂ ਤੇ ਤੁਸੀਂ ਵੇਟ ਕਰ ਲਓ, ਕਿੱਥੇ ਲਾਈਨ 'ਚ ਖੜੇ ਰਹੋਗੇ। ਲਾਈਨ ਹੈ ਹੀ ਬਹੁਤ ਲੰਬੀ, ਲਾਈਨ ਤਾਂ ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ, ਬਹੁਤ ਲੰਬੀ ਲਾਈਨ ਆ। ਹੁਣ ਵੇਟ ਕਰਨੀ ਪੈਣੀ, ਵੇਟ ਕਰਕੇ ਤੇ ਫਿਰ ਬੋਰਡਿੰਗ ਵਗੈਰਾ ਕਰਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀਡੀਓ ਤੇ ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਕੀ ਕਹਿੰਦੇ ਆ, ਜਿਵੇਂ ਤੁਹਾਨੂੰ ਦੱਸਿਆ ਕਿ ਮਨ ਥੋੜ੍ਹਾ ਜਿਹਾ ਉਦਾਸ, ਤੇ ਉਦਾਸ ਕੀ ਵੀ ਨਾਲ ਮੈਂ ਵੀ ਅੱਜ ਫਿਰ ਮੰਮੀ ਡੈਡੀ ਨਾਲ ਚੱਲ ਹੀ ਜਾਣਾ। ਮੈਂ ਕਿਹਾ ਵੀ
ਨਹੀਂ, ਤੁਹਾਡੇ ਕੱਪੜੇ ਨਹੀਂ ਹੈਗੇ।
ਇੰਡੀਆ ਘੁੰਮ ਫਿਰ ਕੇ ਆਈਏ। ਹਾਂਜੀ,
ਨਹੀਂ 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 ਜਾ ਸਕਦੇ ਤੁਸੀਂ, ਨਹੀਂ ਜਾ ਸਕਦੇ।
ਬਾਕੀ ਬੱਚੇ ਨਹੀਂ ਜਾਣ ਦਿੰਦੇ, ਕਹਿੰਦੇ ਨਹੀਂ ਜਾਣਾ। ਮੇਰੀ ਗੁੜੀਆ ਕਹਿੰਦੀ ਨਹੀਂ ਜਾਣਾ।
ਨਹੀਂ ਜਾਣ, ਇਹ ਕੱਪੜੇ ਨਹੀਂ ਹੈਗੇ।
ਅੱਜ ਕੱਪੜੇ ਨਹੀਂ ਹੈਗੇ?
ਨਹੀਂ।
ਕੱਪੜੇ ਹੈਗੇ ਤੇ ਆ, ਹੈਗੇ ਆ।
ਨਹੀਂ ਹੈਗੇ। ਨਹੀਂ ਹੈਗੇ।
ਉਹ ਦੇਖੋ ਮੇਰਾ ਟੈਚੀ ਪਿਆ ਕਹਿੰਦਾ
ਕਿੱਥੇ? ਨਹੀਂ।
ਹੈਗਾ।
ਨਹੀਂ।
ਚਲੋ ਫਿਰ ਕਰਦੇ ਆ ਤੁਹਾਡੇ ਨਾਲ ਗੱਲਬਾਤ।
ਮਿਲ ਲਓ ਤੁਸੀਂ, ਮੈਂ
ਡੈਡੀ ਹੁਣੀ ਚੱਲੇ ਨੇ ਫਿਰ। ਲੈ ਠੀਕ ਆ ਵੀ ਮਿਲਦੇ ਆ ਜਲਦੀ ਜਲਦੀ ਮਿਲਦੇ ਆ ਤੇ ਹੁੰਦੀ ਮੁਲਾਕਾਤ। ਤੂੰ ਵੀ ਮਿਲੇ ਨਾਨੀ ਨੂੰ? ਮਿਲਿਆ ਸੀ?
ਮਿਲ ਗਿਆ।
ਚੰਗਾ ਡੈਡੀ।
ਹਾਂ, ਚਲੋ।
ਚਲੋ ਮਿਲਦੇ ਆ ਜਲਦੀ। ਹਾਂ, ਤੇ ਹੁੰਦੀ ਮੁਲਾਕਾਤ।
ਚਲੋ।
ਹਾਂ, ਮਿਲਦੇ ਆ। ਹਾਂਜੀ, ਦੇਖੋ ਜੀ, ਮੰਮੀ ਡੈਡੀ ਚੱਲ ਗਏ ਨੇ ਤੇ ਮਨ ਬੜਾ ਉਦਾਸ ਜਿਹਾ ਆ। ਉਹਨਾਂ ਨੇ ਵੀ ਬਲੌਗ ਇੱਥੇ ਦੋ ਤਿੰਨ ਬਣਾਏ ਆ ਆਪਾਂ ਤੇ ਹਨਾ ਕਿੰਨਾ ਖੁਸ਼ੀ ਹੁੰਦੀ ਜਦੋਂ ਉੱਥੋਂ ਆਉਂਦੇ ਆ, ਆਪਣੇ ਇੰਡੀਆ ਤੋਂ ਆਉਂਦੇ ਆ ਤੇ ਕਿੰਨੀ ਖੁਸ਼ੀ ਹੁੰਦੀ ਆ ਨਾ। ਤੇ ਇੱਥੇ ਹੁਣ ਜਦੋਂ ਜਾਂਦੇ ਆ ਮਨ ਬੜਾ ਉਦਾਸ ਜਿਹਾ ਹੋ ਜਾਂਦਾ, ਕਿਉਂਕਿ ਦੋ ਮਹੀਨੇ ਅਸੀਂ ਇਕੱਠੇ ਰਹੇ, ਬੱਚੇ ਰਹੇ ਇਕੱਠੇ, ਤੇ ਬੱਚੇ ਵੀ ਥੋੜ੍ਹਾ ਜਿਹਾ ਮੂੰਹ ਕਰਦੇ ਵੇ ਉਦਾਸ ਵਾਲਾ। ਤੇ ਹੁਣ ਦੇਖੋ ਘਰ ਜਾਵਾਂਗੇ, ਬੱਚੇ ਦੇਖਣਗੇ ਵੀ ਇੱਕ ਮਤਲਬ ਹੁਣ ਜਾਵਾਂਗੇ ਨਾ, ਦੇਖਣਗੇ ਵੀ ਘਰ ਸੁੰਨਾ ਸੁੰਨਾ ਜਿਹਾ, ਫਿਰ ਉਦਾਸ ਜਿਹੇ ਹੋਣਗੇ। ਤੇ ਆਹ ਸਾਡਾ ਪਰਦੇਸੀਆਂ ਦਾ ਹੈ ਨਾ ਕਿ ਦੇਖ ਲਓ ਕਿੰਨਾ ਆਪਾਂ ਕਿੰਨੀ ਦੂਰ ਬੈਠੇ ਹੁੰਦੇ ਆ, ਤੇ ਆਹ ਜਿਹੜੀ ਜੁਦਾਈ ਹੈ ਕਿੱਦਾਂ ਇਹ ਬੜਾ ਮਨ ਉਦਾਸ ਜਿਹਾ ਹੁੰਦਾ ਨਾ। ਤੇ ਚਲੋ ਕੋਈ ਨਹੀਂ, ਆਪਾਂ ਵੀ ਜਲਦੀ ਕੀ ਕਹਿੰਦੇ ਆ ਜਾਂਦੇ ਆ ਵੀ ਇੰਡੀਆ ਜਾ ਕੇ ਫਿਰ ਤੁਹਾਨੂੰ ਵਲੋਗ ਬਣਾਵਾਂਗੇ, ਮਿਲਾਂਗੇ ਫਿਰ। ਚਲੋ ਓਕੇ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਅਗਲੇ ਵਲੋਗ ਦੇ ਵਿੱਚ।